ਸਾਢੇ ਕੁ 12 ਵਜੇ ਦੀ ਕਾਲ ਆਈ ਸੀਗੀ ਗਾਰਡ ਦੀ ਵੀ ਧੂੰਆਂ ਨਿਕਲ ਰਿਹਾ ਜੀ ਅੰਦਰੋਂ, ਤੇ ਉਹ ਸਡਨ ਆ ਕੇ ਦੇਖਿਆ ਤੇ ਅੰਦਰੋਂ ਜਿਹੜੀਆਂ ਸ਼ਟਰ 'ਚ ਉਠਵਾਇਆ ਤੇ ਅੱਗ ਦੀਆਂ ਲਪਟਾਂ ਉੱਠਣੀਆਂ ਸ਼ੁਰੂ ਹੋ ਗਈਆਂ ਨੇ। ਇਨ ਬਿਟਵੀਨ ਫਿਰ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਆ ਤੇ ਲਾਈਟ ਵਾਲਿਆਂ ਨੂੰ, ਬਿਜਲੀ ਬੋਰਡ ਨੂੰ ਫੋਨ ਕਰਕੇ ਲਾਈਟ ਲੂਈਟ ਕਟਵਾ ਕੇ ਤੇ ਫਿਰ ਉਹਨਾਂ ਦਾ ਪ੍ਰੋਸੈਸ ਚੱਲਿਆ ਆ। ਬਾਕੀ ਟੋਟਲ ਡੈਮੇਜ ਹੈਗਾ ਜੀ ਇਸ ਵੇਲੇ।
ਕਿੰਨੇ ਕੁ ਦਾ ਨੁਕਸਾਨ ਮੰਨਦੇ?
ਦੇਖੋ ਜੀ, ਸਟਾਕ ਤੇ 70-80 ਲੱਖ ਦਾ ਤੇ ਪਿਆ ਦਾ ਹੀ ਹੈ ਸਾਰਾ ਉੱਪਰ। ਬਾਕੀ ਸਾਡਾ ਕਈ ਅਣਮਿੱਥਿਆ ਵੀ ਹੈਗਾ ਆ ਵੀ ਜਿਹੜਾ ਸਾਡੀ ਨੋਟਿਸ ਵੀ ਛੋਟਾ ਛੋਟਾ ਸਮਾਨ ਹੁੰਦਾ, ਜਿਵੇਂ ਸਟੇਸ਼ਨਰੀ ਆਈਟਮਾਂ ਨੇ, ਕੁਛ ਹੋਰ ਆਈਟਮਾਂ ਨੇ। ਟੋਇਸ ਦੇ ਵਿੱਚ ਬਹੁਤ ਛੋਟੀ ਛੋਟੀ ਆਈਟਮਾਂ ਆਉਂਦੀਆਂ ਨੇ, ਗਿਫਟ ਆਈਟਮਾਂ ਆਉਂਦੀਆਂ ਨੇ ਸਾਡੀਆਂ, ਉਹਨਾਂ ਦਾ ਕੋਈ ਹੈ ਹੀ ਨਹੀਂ ਹੈ ਵੀ ਅਸੀਂ ਉਹਦੇ 'ਚ ਐਸਟੀਮੇਟ ਲਗਾ ਸਕੀਏ ਅਪਰੋਕਸੀਮੇਟ।
ਹੋਰ ਕਿਹੜਾ ਕਿਹੜਾ ਸਮਾਨ ਪਿਆ ਹੁੰਦਾ ਅੰਦਰ?
ਫਿਰ ਇਹ ਤੇ ਉੱਪਰ ਦਾ ਸਮਾਨ ਹੈ, ਬੇਸਮੈਂਟ 'ਚ ਟੋਟਲ ਲਾਸ ਹੈਗਾ ਜੀ। ਥੱਲੇ ਸਟਾਕ ਹੁੰਦਾ ਹੈ ਸਾਰਾ ਇਕੱਠਾ, ਜਿਵੇਂ ਕੋਈ ਟੋਇਸ ਦਾ ਜਾਂ ਕੋਈ ਸਲਾਈਡਸ ਹੁੰਦੀਆਂ ਨੇ, ਆਫਿਸ ਫਰਨੀਚਰ ਆ ਜਾਂ ਬੈੱਡ ਨੇ, ਆਫਿਸ ਟੇਬਲਸ ਨੇ, ਚੇਅਰਸ ਆਉਂਦੀਆਂ ਨੇ ਪਲਾਸਟਿਕ ਦੀਆਂ, ਇਹ ਸਾਰਾ ਕੁਝ ਨੀਚੇ ਵੀ ਟੋਟਲ ਲਾਸ ਹੋ ਗਿਆ ਹੋਇਆ। ਤੇ ਐਟ ਪ੍ਰੈਜ਼ੈਂਟ ਜੇ ਗੱਲ ਕਰੀਏ ਤੇ 1.5-2 ਕਰੋੜ ਦੇ ਲਾਗੇ ਛਾਗੇ ਨੁਕਸਾਨ ਹੈਗਾ ਜੀ ਸਾਡਾ।
ਰੀਜਨ ਨਹੀਂ ਪਤਾ ਲੱਗਾ?
ਰੀਜ਼ਨ ਅਜੇ ਤੱਕ ਤੇ ਕਲੀਅਰ ਨਹੀਂ ਹੈ ਜੀ, ਸਪਾਰਕ ਹੀ ਹੈ। ਵੈਸੇ ਤੇ ਮੀਟਰ ਸਾਡੇ ਆਫ ਹੁੰਦੇ ਨੇ, ਬੇਸਮੈਂਟ ਦੇ ਵੀ ਮੀਟਰ ਆਫ ਕਰਕੇ ਜਾਈਦਾ ਆ। ਪਿੱਛੇ ਸਿਰਫ ਸ਼ਟਰ ਦੇ ਅੱਗੇ ਵਾਲੀਆਂ ਦੋ ਲਾਈਟਾਂ ਔਨ ਹੁੰਦੀਆਂ ਨੇ ਸਾਡੀਆਂ, ਤੇ ਅਜੇ ਪ੍ਰੋਪਰ ਅਸੀਂ ਕਹਿ ਨਹੀਂ ਸਕਦੇ ਵੀ 12:30 ਵਜੇ ਦੀ ਕਾਲ ਆਈ ਸੀ ਗਾਰਡ ਦੀ।
ਕਿੰਨੇ ਵਜੇ ਰਾਤ ਘਟਨਾ ਹੋਈ ਸੀ? ਤੁਸੀਂ ਕਿੰਨੇ ਵਜੇ ਪਹੁੰਚ ਗਏ ਇੱਥੇ?
ਅਸੀਂ 10 ਮਿੰਟ 'ਚ ਪਹੁੰਚ ਗਏ। ਜੇਲ੍ਹ ਰੋਡ ਤੇ ਆਪਣੀ ਰਿਹਾਇਸ਼ ਹੈਗੀ ਜੀ, ਉੱਥੋਂ ਆ ਗਏ ਸੀਗੇ ਟਾਈਮ ਨਾਲ ਹੀ ਇੱਥੇ।
ਠੀਕ।
ਹੋਇਆ ਜੀ ਹੈ। ਹਾਲੀ ਪੁਰਾਣੇ ਜ਼ਖਮ ਨਹੀਂ ਭਰੇ ਸੀ ਸਾਡੇ ਭਰਾ ਦੇ ਤੇ ਹੁਣ ਦੁਬਾਰਾ ਪ੍ਰੋਬਲਮ ਫਿਰ ਕ੍ਰੀਏਟ ਹੋ ਗਈ ਹੈ। ਇਹਨੂੰ ਕੁਝ ਕਹਿ ਨਹੀਂ ਸਕਦੇ, ਬਹੁਤ ਜ਼ਿਆਦਾ ਨੁਕਸਾਨ ਹੋਇਆ, ਬਹੁਤ ਹੀ ਜ਼ਿਆਦਾ।
ਪੁਰਾਣੀ ਕੀ ਘਟਨਾ ਹੋਈ ਸੀ?
ਪੁਰਾਣੇ ਸਾਡੇ ਬ੍ਰਦਰ, ਇਹਨਾਂ ਦੀ ਸ਼ਾਪ ਤੇ ਅੱਗ ਲੱਗ ਗਈ ਸੀ, ਛੋਟੇ ਬ੍ਰਦਰ ਹੈ ਤੇ ਹਾਲੀ ਉਹ ਹੀ ਨਹੀਂ ਹਾਲੀ ਸਾਡੇ ਅੱਖਾਂ 'ਚ ਦੂਰ ਹੋਈ ਤੇ ਇਹ ਜਿਹੜੀ ਦੁਬਾਰਾ ਪ੍ਰੋਬਲਮ ਕ੍ਰੀਏਟ ਹੋ ਗਈ ਹੈ, ਬਹੁਤ ਜ਼ਿਆਦਾ ਨੁਕਸਾਨ ਹੋਇਆ ਯਾਰ, ਕੁਝ ਕਹਿ ਨਹੀਂ ਸਕਦੇ, ਬਹੁਤ ਮਾੜਾ ਕੰਮ ਹੋਇਆ, ਬਹੁਤ ਹੀ ਮਾੜਾ।
ਮੇਰਾ ਨਾਮ ਨੀਰਜ ਸ਼ਰਮਾ। ਮੈਨੂੰ ਸ਼ਰਮਾ ਜੀ ਦਾ ਫੋਨ ਆਇਆ ਕਿ ਰੋਮੀ ਭਾਜੀ ਉਹਨਾਂ ਦੇ ਬ੍ਰਦਰ ਦੀ ਸ਼ੌਪ ਤੇ ਅੱਗ ਲੱਗੀ ਹੈ ਤੇ ਸੁਣ ਕੇ ਬੜਾ ਝਟਕਾ ਜਿਹਾ ਲੱਗਿਆ। ਇੱਥੇ ਆ ਕੇ ਦੇਖਿਆ ਕਿ ਬਹੁਤ ਹੀ ਜ਼ਿਆਦਾ ਫਾਇਰ ਸੀ ਤੇ ਤਿੰਨ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਬੁਝਾ ਰਹੀਆਂ ਸੀ ਤੇ ਟੋਟਲ ਡੈਮੇਜ ਹੋ ਚੁੱਕਿਆ ਹੈ, ਟੋਟਲ ਨੁਕਸਾਨ ਹੋ ਚੁੱਕਿਆ ਹੈ, ਸਾਰਾ ਬਰਨ ਹੋ ਚੁੱਕਿਆ ਹੈ ਤੇ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੋਇਆ।
ਸਾਰਾ ਨੁਕਸਾਨ ਹੋਇਆ।